ਹਾਂ, ਹਸਤਕਲਾ ਦੀ ਆਪਾਂ ਗੱਲ ਕਰਦੇ ਹੁੰਦੇ ਆ ਜੀ, ਤੇ ਬਾ- ਬਾਈ ਨੇ ਆਪਣੇ ਬਾਈ ਨੇ ਸਿੱਖਿਆ ਹੋਇਆ ਆਪ ਹੀ ਕੰਮ, ਦੇਖ ਰਹੇ ਹੋ ਤੁਸੀਂ, ਤੇ ਬਾਈ ਆਪ ਹੀ ਬਣਾਉਂਦਾ, ਆਪ ਹੀ ਆਪਦਾ ਟੋਕਰਾ ਤਿਆਰ ਕਰ ਰਿਹਾ, ਕਿਉਂਕਿ ਮ- ਮੱਝਾਂ ਨੂੰ ਪੱਠੇ ਪਾਉਣ ਲਈ ਕੰਮ ਆਉਂਦਾ। ਤੇ ਬਹੁਤ ਹੀ ਵਧੀਆ ਗੱਲ ਹੈ ਜੀ, ਆਪਦਾ ਹੀ ਤੂਤ ਹੈ ਤੇ ਆਪ ਹੀ ਬਣਾਉਣਾ। ਤੇ ਆਹ ਇਹਨਾਂ ਦੀ ਬਾਈਆਂ ਦੀ ਬਰੀਡ ਹੈ, ਦਰਿਆ ਦੇ ਉੱਪਰ ਤੁਸੀਂ ਦੇਖ ਰਹੇ ਹੋ। ਤੇ ਆਹ ਜਿਹੜੀ ਵੀਡੀਓ ਨਾ ਤੁਸੀਂ, ਇਹ ਐਵੇਂ ਦੀ ਵੀਡੀਓ ਆਪਾਂ ਨੂੰ ਬਾਈ ਪਾਕਿਸਤਾਨ ਵਾਲੇ ਪਾਉਂਦੇ ਹੁੰਦੇ ਨੇ ਵੀ ਉਧਰੋਂ ਜਦੋਂ ਵੀਡੀਓ ਕਈ ਆਉਂਦੀਆਂ ਨੇ। ਤੇ ਬਾਈਆਂ ਕੋਲ ਪਿਓਰ ਬਰੀਡ ਆ, ਨੇੜੇ ਆਪਾਂ ਸਤਲੁਜ ਦਰਿਆ ਦੇ ਜਮਾ ਕੰਢੇ ਤੇ ਆ। ਤੇ ਬਾਕੀ ਥੋੜੀ ਜਿਹੀ ਆਪਾਂ ਤੁਹਾਡੀ ਬਾਈ ਨਾਲ ਗੱਲ ਕਰਾ ਦਿੰਦੇ ਆ। ਬਾਈ ਟੋਕਰਾ ਬਣਾ ਰਿਹਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਜੀ।
ਕੀ ਨਾਮ ਕੀ ਤੁਹਾਡਾ?
ਜਰਮਲ ਸਿੰਘ ਜੀ।
ਜਰਮਲ ਸਿੰਘ। ਪਿੰਡ ਕਿਹੜਾ ਪੈ ਜਾਂਦਾ ਇਹ?
ਇਹ ਜੱਲੋਕੇ ਜੀ।
ਜੱਲੋਕੇ ਚ ਆਪਾਂ ਹਨਾ?
ਹਾਂਜੀ ਹਾਂਜੀ।
ਦਰਿਆ ਦੇ ਬਿਲਕੁਲ ਉੱਪਰ ਹੀ ਖੜੇ ਆ ਅੱਜ ਤਾਂ।
ਹਾਂਜੀ ਹਾਂਜੀ।
ਇੱਥੇ ਪਾਣੀ ਚੜ ਗਿਆ ਸੀ ਨਾ ਜਦੋਂ ਆਇਆ?
ਹਾਂ, ਚੜ ਗਿਆ ਸੀ।
ਇੱਥੇ ਜਿੱਥੇ ਬੈਠੇ ਹੋ ਤੁਸੀਂ ਇਹ ਆ ਇੰਨਾ ਕੁ ਥਾਂ ਹੀ ਸੁੱਕਾ ਹੈ ਜੀ, ਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਆਹ ਥਾਂ ਸੁੱਕਾ ਰਹਿ ਗਿਆ ਸੀ।
ਨਹੀਂ, ਇਹ ਥਾਂ ਸੁੱਕਾ ਰਿਹਾ ਥੋੜਾ ਜਿਹਾ। ਹਾਂ, ਪਿਛਲੀ ਸਾਈਡ। ਹਾਂ।
ਤੇ ਆਹ ਜਿਹੜੀਆਂ ਖੁਰਲੀਆਂ ਨੇ ਆਹ ਸਾਰੀਆਂ, ਆਹ ਜਿੱਥੇ ਮੱਝਾਂ ਨੇ ਸਾਰਾ ਡੁੱਬ ਗਿਆ ਸੀ, ਇੱਥੇ ਪਾਣੀ ਚੜ ਗਿਆ ਸੀਗਾ ਐਤਕੀ ਵਾਲਾ। ਤੇ ਆਹ ਕੰਮ ਕਿੱਥੋਂ ਸਿੱਖਿਆ ਵਾ ਟੋਕਰੇ ਬਣਾਉਣ ਵਾਲਾ?
ਇਹ ਆਪ ਹੀ ਬਸ, ਕਿਤੋਂ ਨਹੀਂ ਸਿੱਖਿਆ, ਆਪਣੇ ਆਪ ਹੀ।
ਅੱਛਾ, ਮਤਲਬ ਆਪ ਹੀ ਤੋੜ ਕੇ ਇਹਨੂੰ ਹਨਾ?
ਹਾਂਜੀ ਹਾਂਜੀ। ਹਾਂ ਹਾਂ, ਬਸ ਅਸੀਂ ਪਹਿਲਾਂ ਛੋਟੇ ਛੋਟੇ ਹੁੰਦੇ ਮੱਝਾਂ ਚਾਰਦੇ ਨੇ, ਉੱਥੇ ਪਿਲਸੀ ਹੁੰਦੀ ਸੀ।
ਅੱਛਾ।
ਉਹ ਨਿੱਕੀਆਂ ਨਿੱਕੀਆਂ ਤੀਲਾਂ ਹੁੰਦੇ ਹੁੰਦੇ ਬਣਾ ਕੇ ਰੋਟੀ ਖਾਣ ਲਈ ਛਾਪੇ ਬਣਾਉਣੇ।
ਅੱਛਾ,
ਉੱਥੋਂ ਮੁੜ ਕੇ ਗਾਂਹ ਫਿਰ ਇਹ ਇਸ ਤਰ੍ਹਾਂ ਹੀ ਆਪ ਹੀ ਉਹਦੀ ਵੰਡ ਸੀ ਤੇ ਗਾਂਹ ਟੋਕਰਾ, ਮੈਂ ਕਿਹਾ ਚੱਲ ਆਪਾਂ ਆਪਦਾ ਆਪੇ ਤਿਆਰ ਕਰ ਲੈਨੇ।
ਆਪੇ ਤਿਆਰ ਕਰਦੇ ਆ।
ਹਾਂਜੀ ਹਾਂਜੀ।
ਬਣਾਉਂਦੇ ਸਿਰਫ ਆਪਦਾ ਆਪਦਾ ਹੀ, ਤੂਤ ਵੀ ਆਪਦਾ ਹੀ ਹੈ ਨਾ।
ਆਪਦਾ ਆਪਦਾ ਹੀ ਆਪ, ਆਪਦਾ ਹੀ ਆਪ।
ਆਹ ਤੂਤ ਖੜਾ ਹੀ ਸਾਹਮਣੇ, ਇੱਥੋਂ ਇਹ ਵੱਡੀਆਂ ਨੇ ਛਿਟੀਆਂ ਜਾਂ ਟਾਹਣੀਆਂ, ਕੀ ਕਹਿੰਦੇ ਨੇ ਇਹਨਾਂ ਨੂੰ, ਛਮਕਾਂ।
ਹਾਂ ਹਾਂ, ਛਮਕਾਂ।
ਤੇ ਇਹ ਇਹ ਇੱਕ ਬਹੁਤ ਵੱਡੀ ਹਸਤਕਲਾ ਹੈ ਜੀ, ਅ, ਜਿਹੜੀ ਬਹੁਤ ਹੀ ਘੱਟ ਲ- ਲੋਕਾਂ ਦੇ ਹਿੱਸੇ ਅੱਜ ਦੇ ਟਾਈਮ ਦੇ ਵਿੱਚ ਵਿੱਚ ਬੈਠ ਕੇ ਇਹਨੂੰ ਬਣਾਉਣਾ। ਆਹ ਦੇਖੋ ਹਨਾ, ਆਹ ਦੇਖੋ, ਇਹ- ਇੱਥੋਂ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਇਹ ਤਿਆਰ ਹੁੰਦਾ। ਆਹ ਜਿਵੇਂ ਛਿਟੀਆਂ ਜਿਹੀਆਂ ਘੁਮਾ ਘੁਮਾ ਕੇ ਲਾਉਣੀਆਂ। ਆਹ ਇਹਦਾ ਬੇਸ ਆ, ਆਹ ਜਿਹੜੀਆਂ ਨੇ ਆਹ ਮੇਨ ਨੇ, ਇਹ ਤਾਂ ਉੱਪਰ ਤੱਕ ਹੀ ਜਾਣਗੀਆਂ।
ਹਾਂ, ਉੱਪਰ ਤੱਕ।
ਅੱਛਾ,
ਇਹ ਬੰਦ ਕਰਨ ਦੇ ਕੰਮ ਆਉਣਗੀਆਂ ਉੱਤੋਂ।
ਜਦੋਂ ਉੱਤੋਂ ਟੋਕ ਆਪਾਂ ਟੋਕਰਾ ਬੰਦ ਕਰਨਾ ਹੈ, ਕੋਈ ਬਣਿਆ ਪਿਆ ਵਿਖਾਈਏ ਇੱਥੇ ਆਪਾਂ, ਉਹ ਲਿਆਉਣੇ, ਉਹ ਲਿਆਓ ਚੱਕ ਕੇ।
ਹਾਂ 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 ਹਾਂ। ਹਾਂ, ਵਿਆਹ ਪਿਆ।
ਆ ਐਵੇਂ ਘੁਮਾਈ ਜਾਂਦੇ ਨੇ ਜੀ, ਦੇਖ ਰਹੇ ਹੋ, ਇਹ ਪੱਠੇ ਪਾਉਣ ਦੇ ਕੰਮ ਆਉਣਾ ਇਹਨੇ। ਤੇ ਆਹ ਜਿਹੜੀਆਂ ਨੇ ਆਹ ਚੀਜ਼ਾਂ ਮੇਨ ਨੇ ਜਿਹੜੀਆਂ, ਆਹ ਆਹ ਵੇਖੋ, ਆਹ ਬੰਦ ਕਰਨ ਦੇ ਕੰਮ ਆਉਂਦੀਆਂ। ਇਹ ਆ ਉੱਤੇ ਆਣ ਕੇ ਜਿਵੇਂ ਆਹ ਨਹੀਂ ਲਾਇਆ, ਆਹ ਚੀਜ਼ ਇੱਥੇ ਆਣ ਕੇ ਬੰਦ ਕਰਨੀ। ਆਹ ਵੀ ਬਾਈ ਨੇ ਆਪ ਹੀ ਬਣਾਇਆ ਸੀ ਪੁਰਾਣਾ ਜਿਹੜਾ। ਤੇ ਅੱਜ ਚਲੋ ਅਸੀਂ ਬੈਠੇ ਬੈਠਿਆਂ ਬੈਠਿਆਂ ਵੇਖ ਲਿਆ, ਮੈਂ ਕਿਹਾ ਬਾਈ ਯਾਰ ਬਣਾ ਕੇ ਤਾਂ ਦਿਖਾ ਜੇ, ਆਪ ਬਣਾ ਲੈਣਾ ਤਾਂ। ਤੇ ਬਾਈ ਬਣਾਉਣ ਲੱਗ ਗਿਆ। ਤੇ ਚੰਗੀ ਬਰੀਡ ਹੈ ਇਹਨਾਂ ਕੋਲੇ, ਚਲੋ ਆਪਦੀ ਪੁਰਾਣੀ ਬਰੀਡ ਸੰਭਾਲੀ ਹੋਈ ਹੈ। ਬਚਪਨ 'ਚ ਪਸ਼ੂ ਚਾਰਦੇ ਰਹੇ ਫਿਰ?
ਹਾਂਜੀ ਹਾਂਜੀ।
ਠੀਕ ਹੈ। ਤੇ ਉਹੀ ਤੁਰੀ ਆਉਂਦੀ ਨਾ ਬਰੀਡ ਅੱਗੇ ਤੇ ਮਾਲੀ ਵੀ ਜ਼ਰੂਰੀ ਹੈ, ਸਾਰੇ ਪਿੰਡ ਨੂੰ ਹੀ ਪਰੇਸ਼ਾਨੀ ਹੈ।
ਹਾਂਜੀ ਹਾਂਜੀ। ਸਾਰਿਆਂ ਨੂੰ, ਸਾਰਿਆਂ ਨੂੰ।
ਹਾਂ, ਜਿਹੜਾ ਮੈਂ ਤੁਹਾਨੂੰ ਨਾ ਇੱਧਰ ਸਕਰੀਨ ਤੇ ਦਿਖਾਉਣਾ, ਅ, ਆ ਜ਼ੂਮ ਕਰਕੇ ਇੱਥੇ ਕਿ ਜੇ ਆਪਾਂ ਉਹਦੀ ਵੀਡੀਓ ਬਣਾਈ ਸੀਗੀ।
ਹਾਂ।
ਚਲੋ ਹੁਣ ਤਾਂ ਇਹਦੀ ਪਛਾਣ ਨਹੀਂ ਆਉਂਦੀ ਜ਼ਮੀਨ ਦੀ, ਕਿਉਂਕਿ ਇੱਥੇ ਰੇਤਾ ਚੜ ਗਿਆ ਸਾਰਾ। ਉੱਥੇ ਕਿ ਜੇ ਆਪਣਾ ਬੋਰ ਸੀ, ਇੰਜਣ ਸੀਗਾ, ਤੇ ਉਹਦੇ ਨਾਲ ਹੀ ਫਿਰਦਾ ਹੁੰਦਾ ਸੀ ਉਹ। ਤੇ ਆ ਜਿਹੜਾ ਇਹ ਪਾਰਲਾ ਗੁਰਦੁਆਰਾ, ਇਹ ਪਾਰਲਾ ਚੱਲੋ ਕਿ ਨਾ?
ਹਾਂਜੀ ਹਾਂਜੀ।
ਇਹ ਗੁਰਦੁਆਰਾ ਸਾਹਿਬ ਜਿਹੜਾ ਦਿਖ ਰਿਹਾ ਉਧਰ ਆ, ਉੱਥੋਂ ਮਾਲੀ ਕਹਿੰਦੇ ਹੁਣ ਆਉਂਦਾ। ਅ, ਤੁਸੀਂ ਇਹ ਵੇਖੋ ਜੀ ਕਿੰਨੀ ਸਿਆਣੀ ਬਰੀਡ ਆ, ਦਰਿਆ ਤੋਂ ਇੱਧਰ ਆ ਜਾਂਦਾ ਉਹ। ਤੇ ਆਹ ਸਾਰਾ ਦੇਖ ਰਹੇ ਹੋ ਤੁਸੀਂ, ਐਵੇਂ ਦੀਆਂ ਵੀਡੀਓ ਪਾਕਿਸਤਾਨ ਦੇ ਵਿੱਚੋਂ ਆਪਾਂ YouTube ਤੇ ਵੇਖਦੇ ਹਾਂ, ਤੇ ਅੱਜ ਆਪਾਂ ਤੁਹਾਨੂੰ ਪੰਜਾਬ ਦੇ ਵਿੱਚੋਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰੋਂ ਦਿਖਾ ਰਹੇ ਹਾਂ ਜੀ। ਪੂਰੀਆਂ ਆਰਾਮਦਾਰੀ ਨਾਲ ਮੱਝਾਂ ਬੈਠੀਆਂ ਹੋਈਆਂ ਨੇ। ਕੋਈ ਉਹ ਸਿਸਟਮ ਨਹੀਂ ਹੈਗਾ ਵੀ ਵੰਨ ਸੋਨੀਆਂ ਫੀਡਾਂ ਵਾਲਾ, ਨਾਰਮਲ ਜਿਹੜੀਆਂ ਖਲਾਂ ਤੇ ਪੱਠੇ ਤੇ ਜਿਹੜਾ ਕਿ ਦਰਿਆ ਤੇ ਝੱਟ ਘੁੰਮ ਆਉਂਦੀਆਂ ਨੇ, ਉਹ ਹੀ ਹੈ ਜੀ, ਬਸ ਉਹਦੇ ਤੇ ਕੰਮ ਚੱਲ ਰਿਹਾ। ਤੇ ਆਪਣੀ ਹੱਥੀਂ ਮਿਹਨਤ ਕਰਕੇ ਬਾਈ ਜਿਹੜਾ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ ਜੀ। ਬਾਕੀ ਆਹ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ, ਕਿਉਂਕਿ ਇਹ ਕਲਾ ਹੁਣ ਕਿਸੇ ਕਿਸੇ ਕੋਲ ਹੀ ਰਹਿ ਗਈ ਹੈ। ਪਹਿਲਾਂ ਆਪਾਂ ਅਕਸਰ ਹੀ ਪਿੰਡਾਂ 'ਚ ਦੇਖਦੇ ਸੀਗੇ ਵੀ ਆਉਂਦੇ ਸੀ ਟੋਕਰੇ ਬੰਨਣ ਵਾਲੇ, ਤੇ ਹੁਣ ਉਹ ਵੀ ਚਲੋ ਹਨਾ, ਉਹਨਾਂ ਦੇ ਰੇਟ ਵੀ ਥੋੜ੍ਹੇ ਜਿਹੇ ਅੱਪ ਹੋ ਗਏ ਨੇ, ਕਿਉਂਕਿ ਮਹਿੰਗਾਈ ਆ ਹੁਣ, ਉਸ ਹਿਸਾਬ ਨਾਲ ਚੱਲਦਾ ਸਿਸਟਮ। ਠੀਕ ਹੈ ਵੀਰੇ, ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।